Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਬੀਤੇ ਕੁਝ ਦਿਨ ਪਹਿਲਾਂ ਮਲੇਰਕੋਟਲਾ ਪੁਲਿਸ ਬੜੀ ਚਰਚਾ ਦੇ ਵਿੱਚ ਸੀ। ਜੀ ਹਾਂ, ਕਿਉਂਕਿ ਮਲੇਰਕੋਟਲਾ ਪੁਲਿਸ ਨੇ ਵੱਖ-ਵੱਖ ਕੇਸਾਂ ਦੇ ਵਿੱਚ ਜ਼ਬਤ ਕੀਤੇ ਗਏ ਵਾਹਨ ਸੀ ਜਿਹੜੇ, ਉਹ ਉਹਨਾਂ ਦੇ ਮਾਲਕਾਂ ਦੇ ਹਵਾਲੇ ਕਰਕੇ ਕਹਿ ਲਈਏ ਵੀ ਬੜੀ ਵਾਹ-ਵਾਹ ਖੱਟੀ ਸੀ। ਤੇ ਅੱਜ ਫੇਰ ਖੜੇ ਆ ਅਸੀਂ ਐਸਐਸਪੀ ਦਫ਼ਤਰ ਮਲੇਰਕੋਟਲਾ ਤੇ, ਜਿੱਥੇ ਤਕਰੀਬਨ 30 ਦੇ ਕਰੀਬ ਮੋਬਾਈਲ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਕੁਝ ਮਹਿੰਗੇ ਮੋਬਾਈਲ ਵੀ ਨੇ, ਤੇ ਕਹਿ ਲਈਏ 30 ਦੇ ਕਰੀਬ ਮੋਬਾਈਲ ਨੇ ਜਿਹੜੇ ਅੱਜ ਉਹ ਰਿਕਵਰ ਕਰਕੇ ਉਹਨਾਂ ਦੇ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ। ਤੇ ਕਹਿ ਲਈਏ ਵੀ ਜੇਕਰ ਗੱਲਬਾਤ ਕਰੀਏ ਇਹਨਾਂ ਮੋਬਾਈਲਾਂ ਦੀ ਕੀਮਤ ਬਾਰੇ, ਤਾਂ ਇਹ 30 ਮੋਬਾਈਲ ਨੇ ਜਿਹੜੇ ਤਕਰੀਬਨ 6 ਲੱਖ ਦੀ ਕੀਮਤ ਜਿਹੜੀ ਇਹਨਾਂ ਦੀ ਦੱਸੀ ਜਾ ਰਹੀ ਹੈ। ਜ਼ਿਲ੍ਹਾ ਮੁਖੀ ਮਲੇਰਕੋਟਲਾ ਨੇ ਖੁਦ ਕਿਹਾ ਕਿ ਤਕਰੀਬਨ ਇਹ ਸ਼ਾਇਦ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਇਹਨਾਂ ਲੋਕਾਂ ਦੇ ਨਾਲ ਹੀ, ਇਹੀ ਦੱਸਣਗੇ ਵੀ ਕੀ ਇਹਨਾਂ ਨਾਲ ਪਹਿਲਾਂ ਕਦੇ ਇਦਾਂ ਹੋਇਆ ਵੀ ਗੁੰਮ ਹੋਇਆ ਮੋਬਾਈਲ ਹੈ ਜਿਹੜਾ ਉਹ ਪੁਲਿਸ ਦੁਆਰਾ ਇਹਨਾਂ ਨੂੰ ਬੁਲਾ ਕੇ ਵਾਪਸ ਕੀਤਾ ਗਿਆ ਹੋਵੇ। ਤੇ ਵੱਖ-ਵੱਖ ਲੋਕਾਂ ਦੀ ਰਾਏ ਜਾਣਦੇ ਆ, ਤੇ ਆਓ ਫਿਰ ਕੀ ਕਹਿਣਾ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਸਤੂਤੀ ਹੈ।
ਤੇ ਅੱਜ ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ, ਤੇ ਕੀ ਕਾਰਨ ਹੈ, ਕਿਉਂ ਪਹੁੰਚੇ ਹੋ?
ਸਰ, ਮੈਂ ਇੱਥੇ ਤਾਂ ਪਹੁੰਚੀ, ਮੇਰਾ ਫੋਨ ਚੋਰੀ ਹੋ ਗਿਆ ਸੀ, ਮੇਰਾ ਕਿਸੇ ਨੇ ਬੱਸ ਚੋਂ ਕੱਢ ਲਿਆ ਸੀ।
ਬਸ ਚਲੋ।
ਹਾਂਜੀ, ਤੇ ਉਹਦੀ ਮੈਂ ਕੰਪਲੇਂਟ ਪਾਈ ਸੀਗੀ, ਤੇ ਫਿਰ ਉਹਦੇ ਕਰਕੇ ਮੈਨੂੰ ਸਰ ਨੇ ਬੁਲਾਇਆ ਸੀ, ਉਹਨਾਂ ਕਹਿੰਦੇ ਤੁਹਾਡਾ ਫੋਨ ਮਿਲ ਗਿਆ। ਇਹਦੀ ਉਮੀਦ ਸੀ ਬਿਲਕੁਲ ਛੱਡੀ ਹੋਈ ਸੀ।
ਕਿੰਨੀ ਅਮਾਉਂਟ ਦਾ ਫੋਨ ਸੀ ਤੁਹਾਡਾ?
ਮੇਰਾ ਲਗਭਗ ਆਪਣਾ 15,000 ਦਾ।
15,000 ਦਾ। ਖੁਸ਼ ਹੋ ਜੀ ਹੁਣ?
ਫੋਨ ਹੈ, 30 ਫੋਨ ਹੈ, ਤੇ ਇਹ ਫਿਰ ਅਸੀਂ ਅੱਜ ਜਿਹੜੇ ਐਕਚੁਅਲ ਓਨਰਸ ਹੈ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ।
ਸਰ, ਟੋਟਲ ਕਿੰਨੇ ਨੇ?
ਇਹ 30 ਮੋਬਾਈਲ ਹੈ।
30 ਮੋਬਾਈਲ। ਇਹਦੇ ਚੋਰੀ ਹੋਏ ਵੀ ਨਹੀਂ ਜਾਂ ਗੁੰਮ ਹੋਏ ਨੇ ਸਾਰੇ?
ਦੱਸੋ ਤੁਸੀਂ, ਦੱਸੋ ਕੀ ਹੋਇਆ ਸੀ ਫੋਨ?
ਸਰ, ਸਾਡਾ ਮੋਬਾਈਲ ਗਿਰ ਗਿਆ ਸੀ।
ਇਹ ਜਿਹੜੇ ਗੁੰਮ ਹੋਏ, ਜਿਹੜੇ ਚੋਰੀ ਆ, ਜਿਹੜੇ ਸਨੈਚਿੰਗ ਵਾਲੇ ਹੁੰਦੇ ਆ, ਉਹ ਤਾਂ ਸਾਨੂੰ ਰਿਪੋਰਟ ਹੋਈ ਜਾਂਦੀ ਹੈ। ਇਹ ਕਿਸੇ ਦੇ ਕੋਈ ਖੋਹ ਵੀ ਹੋਈ ਹੈ ਕਿ ਬਸ ਤੇਰੀ ਕਿੱਥੇ ਹੋਈ ਸੀ? ਕਿੰਨੇ ਜਣੇ ਸੀ? ਕਿੰਨੇ ਦਿਨ ਪੁਰਾਣੀ ਗੱਲ ਹੈ? ਰਿਪੋਰਟ ਲਿਖਾਈ ਸੀ?
ਇਹ ਤਾਂ CIR portal ਤੇ ਲਗਾਇਆ।
ਕੀ ਅਸੀਂ ਉਸ ਤੇ ਲਿਖਾਇਆ ਥਾਣੇ।